ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਕਰਦੇ ਆਂ ਗੱਲਾਂ ਬਾਤਾਂ। ਹੋਰ ਜੀ ਸਰਪੰਚ ਸਾਹਿਬ, ਠੀਕ ਹੈ ਜੀ?
ਠੀਕ ਠਾਕ ਜੀ, ਬਹੁਤ ਵਧੀਆ।
ਸਰਪੰਚ ਸਾਹਿਬ, ਚਾਰੇ ਪਾਸੇ ਵੋਟਾਂ ਦਾ ਰੌਲਾ, ਭਾਵੇਂ ਉਹ ਸਰਪੰਚੀ ਹੋਵੇ, ਪੰਚੀ ਹੋਵੇ, MLA ਦਾ ਹੋਵੇ, MP ਦਾ ਇਲੈਕਸ਼ਨ ਹੋਵੇ, ਚਾਰੇ ਪਾਸੇ ਵੋਟਾਂ ਦਾ ਰੌਲਾ ਅੱਜ ਕੱਲ੍ਹ ਭਰਮਾਰ ਫੜ ਰਿਹਾ। ਸਾਡੇ ਪਿੰਡਾਂ ਦੇ ਵਿੱਚ ਜੇਕਰ ਕੋਈ ਇੱਕ ਵੋਟ ਜਾਅਲੀ ਪੈ ਜੇ ਤਾਂ ਲੋਕ ਮਰਨ ਮਾਰਨ ਤੇ ਹੋ ਜਾਂਦੇ ਨੇ। ਹੁਣ ਰਾਹੁਲ ਗਾਂਧੀ ਨੇ ਇੱਕ ਅਹਿਮ ਮੁੱਦਾ ਚੱਕਿਆ, ਉਹਨੂੰ ਨਾਮ ਦਿੱਤਾ ਵੋਟ ਚੋਰੀ ਦਾ। ਕਦੇ ਵੋਟਾਂ ਵੀ ਚੋਰੀ ਹੋ ਜਾਂਦੀਆਂ ਨੇ? ਕੀ ਮਾਮਲਾ ਜੀ ਇਹ, ਖੁੱਲ੍ਹ ਕੇ ਦੱਸੋ ਸਾਨੂੰ।
ਗੱਲ ਇਹ ਹੈ ਵੀ ਪਰਸੋਂ 7 ਤਰੀਕ ਨੂੰ ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਇੱਕ।
ਹਾਂਜੀ।
ਉਹ ਪ੍ਰੈਸ ਕਾਨਫਰੰਸ 'ਚ ਉਹਨੇ ਐਡੇ ਪਾਜ ਉਘੇੜੇ ਨੇ ਚੋਣ ਕਮਿਸ਼ਨ ਦੀਆਂ ਵੋਟਰ ਸੂਚੀ ਦੇ ਵੋਟਾਂ ਪਈਆਂ ਦੇ, ਵੀ ਦੇਖ ਕੇ ਜਦੋਂ ਪੂਰੀ ਦੇਖਦੇ ਐ ਨਹੀਂ ਲੱਗਦਾ ਵੀ ਇਹ ਵੋਟ ਚੋਰੀ ਹੈ। ਉਹ ਤਾਂ ਐਂ ਲੱਗਦਾ ਯਾਰ ਜਿਵੇਂ ਵੋਟ ਡਕੈਤੀ ਹੋਵੇ।
ਠੀਕ ਹੈ ਜੀ।
ਜਿਹੜਾ 7 ਫੁੱਟ ਉੱਚਾ ਡਾਟਾ ਤਿਆਰ ਕਰਿਆ, 7 ਫੁੱਟ ਉੱਚਾ ਪੇਜ ਬਣ ਗਏ ਉਹ।
ਅੱਛਾ ਜੀ।
ਪੇਜ ਇੰਨੇ ਨੇ ਉਹ ਵੀ 7 ਫੁੱਟ ਉੱਚੇ ਹੋ ਗਏ, ਜਾਣੀ 3 ਕਿਲੋਮੀਟਰ ਲੰਬੇ ਵਿਛਾਏ ਜਾ ਸਕਦੇ ਨੇ।
ਅੱਛਾ, ਥਈਆਂ ਨੇ।
ਥਈਆਂ ਨੇ। ਜਾਣੀ ਰਾਹੁਲ ਗਾਂਧੀ ਤੇ ਉਹਦੀ ਟੀਮ ਨੇ ਐਡਾ ਵੱਡਾ ਡਾਟਾ ਕੱਢ ਲਿਆਂਦਾ। ਇਹਦਾ ਕਾਰਨ ਕੀ ਹੋਇਆ? ਜਿਹੜੀ ਉਹਨਾਂ ਨੂੰ ਲੱਗਦਾ ਸੀ ਵੀ ਕਰਨਾਟਕ ਅਸੀਂ ਜਿੱਤਾਂਗੇ 2024 ਦੀ ਲੋਕ ਸਭਾ, ਪਰ ਉਹ 9 ਸੀਟਾਂ ਤੇ ਪਤਾ ਨਹੀਂ 7 ਤੇ ਰਹਿ ਗਏ। ਤੇ ਉਹਨਾਂ ਨੇ ਫਿਰ ਇੱਕ ਦੇਖਿਆ ਵੀ ਕਿਤੇ ਨਾ ਕਿਤੇ ਤਾਂ ਗੜਬੜ ਹੈਗੀ ਆ, ਵੀ ਚੋਣ ਸਰਵੇਖਣ ਕੀ ਕਹਿੰਦੇ ਨੇ ਉਹ ਬਾਕੀ ਦੇ ਹੋਰ ਸਾਰੇ, ਵੀ ਆਹ ਕੀ ਹੋ ਗਿਆ। ਉਹਨਾਂ ਨੇ ਫਿਰ ਧਿਆਨ ਮਾਰਿਆ, ਜਿਹੜੀ ਬੈਂਗਲੁਰੂ ਸੈਂਟਰਲ ਲੋਕ ਸਭਾ ਹੈ, ਬੈਂਗਲੁਰੂ ਸੈਂਟਰਲ, ਉਹਦਾ ਇੱਕ ਵਿਧਾਨ ਸਭਾ ਹਲਕਾ ਮਹਾਦੇਵਪੁਰਾ। ਬੈਂਗਲੁਰੂ ਸੈਂਟਰਲ ਦੇ 7 ਹਲਕਿਆਂ 'ਚੋਂ ਤਾਂ ਕਾਂਗਰਸ ਅੱਗੇ ਗਈ ਹੈ। ਇੱਕੋ ਇੱਕ ਹਲਕਾ ਸੀ ਮਹਾਦੇਵਪੁਰਾ, ਜਿੱਥੋਂ ਕਾਂਗਰਸ ਪਿੱਛੇ ਰਹਿ ਗਈ, ਯਾਨੀ ਉੱਥੇ BJP ਦੁੱਗਣੀਆਂ ਵੋਟਾਂ ਲੈ ਗਈ ਕਾਂਗਰਸ ਤੋਂ।
ਕਾਂਗਰਸ ਤੋਂ।
ਕਾਂਗਰਸ ਨੂੰ ਪਈਆਂ 1,15,586 ਵੋਟਾਂ, BJP ਨੂੰ 2,29,622 ਵੋਟਾਂ ਪੈ ਗਈਆਂ।
ਠੀਕ ਹੈ।
ਇਹਨਾਂ ਨੂੰ ਸ਼ੱਕ ਪਿਆ ਵੀ ਇਹ ਕਿਵੇਂ ਹੋ ਸਕਦਾ, ਇਹਨਾਂ ਨੇ ਉਹ ਵਿਧਾਨ ਸਭਾ ਹਲਕੇ ਦੀ ਫੋਲਾ ਫਾਲੀ ਕਰ ਲਈ। ਹੁਣ ਉਹਦੇ ਚੋਂ ਜਿਹੜਾ ਕੁਝ ਸਾਹਮਣੇ ਆਇਆ, ਉਹਨੂੰ ਦੇਖ ਕੇ ਤਾਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। 6 ਮਹੀਨੇ ਲੱਗੇ ਉਹਨਾਂ ਨੂੰ ਇਹਨੂੰ ਜਾਂਚ ਕਰਨ ਤੇ, ਪੂਰਾ ਤਿਆਰ ਕਰਨ ਤੇ। 30 ਤੋਂ 40 ਬੰਦੇ ਇਹਦੇ ਪੱਕੇ ਲਾਏ ਹੋਏ ਸੀ ਵੀ ਇਹ ਫਰੋਲਾ ਫਰਾਲੀ ਕਰੋ।
ਰਾਹੁਲ ਟੀਮ ਦੇ ਜੀ।
ਹਾਂ, ਹੁਣ ਰਾਹੁਲ ਨੇ ਜਦੋਂ ਇਹ ਤੋਂ ਇਲੈਕਟ੍ਰੋਨਿਕ ਡਾਟਾ ਮੰਗਿਆ ਚੋਣ ਕਮਿਸ਼ਨ ਤੋਂ, ਚੋਣ ਕਮਿਸ਼ਨ ਨੇ ਇਹ ਕਹਿਤਾ ਵੀ ਤੁਸੀਂ ਸਹੁੰ ਪੱਤਰ ਉਸ ਪੱਤਰ ਤੇ ਦਸਤਖਤ ਕਰਕੇ ਦਿਓ।
ਠੀਕ ਹੈ ਜੀ।
ਉਹ ਹੁੰਦਾ ਵੀ ਜੇ ਮੈਂ ਗਲਤ ਹੋਇਆ ਤਾਂ ਮੈਨੂੰ ਸਜ਼ਾ ਹੋ ਜਾਏ, ਐ ਹੋ ਜਾਏ, ਜਾਣੀ ਸਹੁੰ ਖਾਣ ਵਾਲੀ ਗੱਲ ਹੁੰਦੀ ਹੈ।
ਹਾਂ।
ਤੇ ਰਾਹੁਲ ਗਾਂਧੀ ਨੇ ਦੋਸ਼ ਲਾਇਆ ਵੀ ਚੋਣ ਕਮਿਸ਼ਨ ਉਹਨੂੰ ਡਿਸਟਰੋਏ ਕਰਨ ਚ ਲੱਗਿਆ ਹੋਇਆ ਡਾਟੇ ਨੂੰ, ਵੀ ਉਦੋਂ ਤਾਂ ਡਿਸਟਰੋਏ ਕਰ ਦੂਗਾ।
ਠੀਕ ਹੈ ਜੀ।
ਕਾਂਗਰਸ ਨੂੰ 6 ਲੱਖ ਵੋਟਾਂ ਪਈਆਂ, ਉਹਨਾਂ ਨੂੰ 6 ਲੱਖ ਵੋਟਾਂ ਪਈਆਂ ਇਸ ਹਲਕੇ ਚੋਂ। ਪਰ ਉਹਨਾਂ ਨੂੰ ਉੱਥੇ ਮਾਰ ਖਾ ਗਏ, ਉਹ ਮਹਾਦੇਵਪੁਰਾ ਹਲਕੇ 'ਚ ਕਰਤਾ ਕੰਮ, ਉੱਥੇ ਡਬਲ VOTING ਹੋ ਗਈ। ਠੀਕ ਹੈ ਜੀ। ਬਾਕੀ ਗੱਲ ਉਹਨੇ ਲਾਇਆ ਦੋਸ਼ ਵੀ ਇੱਕ ਆਪਣਾ ਇੱਕ ਇੱਕ ਕਮਰੇ ਦੇ ਘਰ 'ਚ, ਇੱਕ ਬੈੱਡਰੂਮ ਦੇ ਘਰ 'ਚ 80 ਵੋਟਾਂ ਵੀ ਬਣੀਆਂ ਹੋਈਆਂ ਨੇ।
ਅੱਛਾ ਜੀ। ਅੱਛਾ ਜੀ, ਮਤਲਬ ਲੋਕ ਉੱਥੇ ਰਹਿੰਦੇ ਨਹੀਂ ਹੈਗੇ ਜੀ?
ਨਾ, 80 ਵੋਟਾਂ ਜਦੋਂ ਘਰ ਜਾ ਕੇ ਦੇਖਿਆ ਉਹਦੀ ਟੀਮ ਨੇ, ਉੱਥੇ ਨਾ ਉਹ ਬੰਦਿਆਂ ਨੂੰ ਕੋਈ ਜਾਣਦਾ, ਨਾਲੇ ਉਹਨੇ ਫੋਟੋ ਵੀ ਪਾਈਆਂ ਨੇ ਉਹਨੇ ਬਕਾਇਦਾ ਵੀ ਆਹ ਦੇਖੋ ਐਡਾ ਕੁ ਘਰ ਹੈ, ਇੱਕ ਬੈੱਡਰੂਮ ਦਾ, ਇੱਕ ਕਮਰੇ ਦਾ ਘਰ, ਉਹ 'ਚ 80 ਤਾਂ ਵੋਟਰ ਹੀ ਹੋ ਗਏ, ਬਾਕੀ ਹੋਰ ਕਿੰਨੇ ਹੋ ਗਏ?
ਹੂੰ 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 ਹੂੰ
ਇੱਕ ਐਵੇਂ ਦਾ ਪਾਇਆ ਗਿਆ ਵੀ 68 ਵੋਟਰ ਇੱਕ ਬੈੱਡਰੂਮ ਵਾਲਾ, ਉਹ ਵੀ ਹੈ, ਵੀ ਇਹ ਕੀ ਹੋ ਗਿਆ?
ਹੂੰ ਮਤਲਬ ਉਹਨਾਂ ਦੀ ਸ਼ੱਕ ਉੱਥੇ ਸਹੀ ਸਿੱਧ ਹੋ ਗਈ ਜੀ।
ਸ਼ੱਕ ਸਹੀ ਸਿੱਧ ਹੋ ਗਈ, ਸਾਬਤ ਕਰਤੀ ਉਹਨੇ, ਸਹੀ ਕੀ ਸਾਬਤ ਕਰਤਾ ਨੇ।
ਹੂੰ
ਹੁਣ ਜਿਵੇਂ ਇੱਕ ਗੁਰਕੀਰਤ ਸਿੰਘ ਨਾਂ ਦਾ ਬੰਦਾ ਹੈ, ਉਹ 116 ਨੰਬਰ ਬੂਥ ਤੇ ਵੀ ਵੋਟ ਪਾਉਂਦਾ ਹੈ, 124 ਨੰਬਰ ਤੇ ਵੀ, 123 ਨੰਬਰ ਤੇ ਵੀ, 122 ਨੰਬਰ ਤੇ ਵੀ ਗੁਰਕੀਰਤ ਸਿੰਘ ਦੀ ਵੋਟ ਪੋਲ ਕੀਤੀ ਹੋਈ ਹੈ।
ਹੂੰ ਹੂੰ ਹੂੰ
ਕੋਈ ਇਹੋ ਜਿਹੇ ਵੀ ਬੰਦੇ ਨੇ ਜਿਹੜੇ ਇੱਕ ਸਟੇਟ 'ਚ ਵੀ ਵੋਟ ਹੈ ਜੀ, ਮਹਾਰਾਸ਼ਟਰ 'ਚ ਵੀ ਹੈਗੀ ਜਿਵੇਂ, ਤੇ ਉਸ ਤੋਂ ਬਾਅਦ ਕਿਸੇ ਦੀ ਯੂਪੀ 'ਚ ਵੀ ਹੈਗੀ।
ਹੂੰ ਹੂੰ
ਇਹ ਜਾਣੀ ਵੱਡੀਆਂ ਗੱਲਾਂ ਬਾਤਾਂ ਨੇ।
ਹੂੰ
ਜਿਵੇਂ ਇੱਕ ਬੰਦੇ ਦੀ ਕਰਨਾਟਕਾ 'ਚ ਵੋਟ ਹੈ, ਉਹਦੀ ਯੂਪੀ 'ਚ ਵੀ ਹੈ, ਉਹਦੀ ਵੋਟ ਹੈਗੀ ਵਾਰਾਣਸੀ 'ਚ ਵੀ ਪਾਈ ਆ ਉਹਨੇ ਵੋਟ ਬੰਦੇ ਨੇ।
ਹੂੰ ਅੱਛਾ ਜੀ।
ਹਾਂ, ਤੇ ਇਹ ਗੱਲਾਂ ਤੋਂ ਜਦੋਂ ਇੱਕ 6 ਨੰਬਰ ਫਾਰਮ, ਸੱਚ 6 ਨੰਬਰ ਫਾਰਮ 'ਚ ਬਹੁਤੀ ਗੜਬੜੀ ਹੋਈ ਹੈ।
ਹੂੰ ਹੂੰ
6 ਨੰਬਰ ਫਾਰਮ ਉਹ ਹੁੰਦਾ ਜਿਹੜਾ ਬੰਦਾ ਪਹਿਲੀ ਵਾਰ ਵੋਟ ਪਾਉਂਦਾ, ਵੀ 18 ਸਾਲ ਦਾ ਹੋ ਗਿਆ, ਇਹਦੀ ਵੋਟ ਬਣ ਗਈ।
ਅੱਛਾ ਜੀ। ਹੂੰ
ਉੱਥੇ 32,000 6 ਨੰਬਰ ਫਾਰਮ ਭਰੇ ਗਏ ਨੇ।
ਹੂੰ
32,000 ਫਾਰਮ ਭਰੇ ਗਏ ਨੇ, ਜਿਹਦੇ ਚੋਂ ਕੋਈ 82 ਦਾ ਜੰਮਿਆ, ਕੋਈ 70 ਦਾ ਜੰਮਿਆ, ਕੋਈ 95 ਦਾ ਜੰਮਿਆ।
ਹੂੰ
ਤੁਸੀਂ ਇਹ ਦੱਸੋ ਵੀ 70 ਦਾ ਜੰਮਿਆ 18 ਸਾਲ ਦਾ ਕਿਵੇਂ ਉਹ ਪਹਿਲੀ ਵੋਟ ਕਿਵੇਂ ਪਾਊਗਾ?
ਪਹਿਲੀ ਵਾਰੀ ਕਿਵੇਂ ਵੋਟ ਪਾਊ? ਸਹੀ ਗੱਲ ਹੈ ਜੀ।
ਰਾਹੁਲ ਗਾਂਧੀ ਨੇ ਸਬੂਤਾਂ ਸਹਿਤ ਦੇ ਕੇ ਇਹ ਪ੍ਰੈਸ ਕਾਨਫਰੰਸ ਕਰੀ ਹੈ, ਪਰ ਇਹਨੂੰ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਹੈ, ਇਹਨੂੰ ਕੋਈ ਬਹੁਤੀ ਥਾਂ ਨਹੀਂ ਦਿੱਤੀ ਗਈ ਮੀਡੀਆ 'ਚ।
ਹੂੰ ਹੂੰ ਹੂੰ
ਜਿਹੜੇ ਮੋਦੀ ਗੋਦੀ ਮੀਡੀਆ, ਉਹਨਾਂ ਨੇ ਤਾਂ ਇਹਨੂੰ ਥਾਂ ਹੀ ਨਹੀਂ ਦਿੱਤੀ,
ਹਾਂ, ਇਹ ਖਬਰ ਜਿਵੇਂ ਚੱਲਣੀ ਚਾਹੀਦੀ ਤੇ ਉਵੇਂ ਨੈਸ਼ਨਲ ਚੈਨਲਾਂ ਨੇ ਨਹੀਂ ਚਲਾਈ।
ਤਸੱਲੀ ਮੱਚਣੀ ਚਾਹੀਦੀ ਸੀ।
ਹਾਂ।
ਤੇ ਬਾਕੀ ਜਿਹੜੇ ਹਿੰਦੀ ਦੇ ਅਖਬਾਰ ਨੇ, ਉਹ 'ਚ ਵੀ ਕੱਟ ਲਾ ਕੇ ਛਾਪਿਆ ਇਹਨੂੰ ਖਬਰ ਨੂੰ, ਵੀ ਉਹ ਉਨੀ ਥਾਂ ਨਹੀਂ ਦਿੱਤੀ, ਜਾਣ ਕੇ ਵੀ ਲੋਕਾਂ ਤੱਕ ਗੱਲ ਨਾ ਪਹੁੰਚੇ।
ਹੂੰ ਹੂੰ
ਹੁਣ ਰਾਹੁਲ ਗਾਂਧੀ ਨੇ ਤਾਂ ਆਪਦਾ ਸਾਰਾ ਜ਼ੋਰ ਲਾਤਾ, ਬਹੁਤ ਵੱਡੀ ਗੱਲ ਕੀਤੀ ਹੈ ਇਹ, ਸੋਚ ਵੀ ਨਹੀਂ ਸਕਦੇ ਜਿਹੜੀ।
ਹੂੰ
ਤੇ ਬਾਕੀ ਹੁਣ ਦੇਖੋ ਸਰਕਾਰ ਕੀ ਕਰਦੀ ਹੈ, ਆ ਚੋਣ ਕਮਿਸ਼ਨ ਕੀ ਕਰਦਾ, ਉਹਨੂੰ ਦਿੰਦਾ ਆਪਣਾ ਇਲੈਕਟ੍ਰੋਨਿਕ ਡਾਟਾ ਕਿ ਬਸ ਐਂ ਟਾਲ ਮਟੋਲੀ ਰੱਖੂਗਾ।
ਮਤਲਬ ਗੱਲ ਤਾਂ ਬਹੁਤ ਵੱਡੀ ਹੈ, ਪਰ ਨੈਸ਼ਨਲ ਮੀਡੀਆ ਨੇ ਪ੍ਰਚਾਰੀ ਨਹੀਂ ਜੀ।
ਪ੍ਰਚਾਰੀ ਨਹੀਂ, ਬਹੁਤ ਵੱਡੀ ਹੈ।
ਇੱਕ ਅੰਕਿਤ ਸਕਸੈਨਾ ਕੌਣ ਹੈ ਜੀ? ਹੁਣ ਕੀ ਵਾਪਰ ਗਿਆ ਜਿਹੜਾ ਦੁਬਾਰਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ?
ਅੰਕਿਤ, ਸਾਰੇ ਅੰਕਿਤ ਸਕਸੈਨਾ ਹੀ ਕਹਿਣਾ ਆਪਾਂ ਨੂੰ, ਇਹ ਅਨਿਕੇਤ ਸਕਸੈਨਾ ਹੈ।
ਠੀਕ ਹੈ ਜੀ।
ਦਿੱਲੀ ਵਾਲੀ ਆਮ ਆਦਮੀ ਪਾਰਟੀ ਦੀ ਦਿੱਲੀ ਵਾਲਿਆਂ ਦਾ ਜਮਾ ਐ ਸੱਜੀ ਬਾਂਹ ਹੈ, ਕਰਤਾ ਧਰਤਾ ਮੰਨੋ।
ਹੂੰ ਹੂੰ
ਹੁਣ ਪਰਸੋਂ ਨਾ ਇਹ ਚਰਚਾ ਚੱਲ ਰਹੀ ਹੈ ਵੀ ਅਨਿਕੇਤ ਸਕਸੈਨਾ ਨੂੰ ਪੰਜਾਬ ਤੋਂ ਆਊਟ ਕਰਤਾ।
ਅੱਛਾ ਜੀ।
ਹੁਣ ਇਹ ਨਹੀਂ ਪਤਾ ਵੀ ਉਹਨੂੰ ਪੱਕੇ ਤੌਰ ਤੇ ਆਊਟ ਕਰਿਆ ਜਾਂ ਥੋੜੀ ਦੇਰ ਵਾਸਤੇ ਸਾਈਡਲਾਈਨ ਕੀਤਾ।
ਹੂੰ
ਤੇ ਗੱਲ ਇਹ ਹੈ ਵੀ ਉਹ ਅਨਿਕੇਤ ਸਕਸੈਨਾ ਤੇ ਜਿਹੜੀ ਚਰਚਾ ਚੱਲ ਰਹੀ ਉਹ ਹੈ ਵੀ 2017 ਚ ਜਿਵੇਂ ਹੋਰ ਲੀਡਰ ਬਾਹਰ ਗਏ ਸੀ, ਅਨਿਕੇਤ ਸਕਸੈਨਾ ਵੀ ਬਾਹਰ ਗਿਆ ਸੀ। ਇਹ ਤੋਂ ਕਹਿੰਦੇ ਪਹਿਲਾਂ ਵੀ ਈਡੀ ਪੁੱਛਗਿੱਛ ਕਰ ਚੁੱਕੀ ਹੈ।
ਠੀਕ ਹੈ ਜੀ।
ਹੁਣ ਫੇਰ ਇਹਨਾਂ ਨੂੰ ਕਹਿੰਦੇ ਕਨਸੋਬ ਮਿਲੀ ਵੀ ਈਡੀ ਫੇਰ ਪੁੱਛਗਿੱਛ ਕਰ ਸਕਦੀ ਹੈ, ਇਸ ਕਰਕੇ ਉਹਨੂੰ ਲਾਂਭੇ ਕਰਤਾ ਹੋ ਸਕਦਾ। ਗੱਲ ਇਹ ਹੈ ਵੀ ਸਾਰਾ ਪ੍ਰਬੰਧ ਉਹ ਕਰਦਾ ਸੀ ਸਕਸੈਨਾ। ਸਕਸੈਨਾ ਸਾਰੇ ਅਨਪੜ੍ਹ ਬੰਦੇ ਵੀ ਜਾਣਦੇ ਵੀ ਸਕਸੈਨਾ ਕੌਣ ਹੈ। ਤੇ ਜਿਵੇਂ ਪਿਛਲੇ ਦਿਨੀ ਬਾਜਵਾ ਸਾਹਿਬ ਨੇ ਲਿਆਂਦਾ ਸੀ ਵਿਧਾਨ ਸਭਾ ਦੇ ਸੈਸ਼ਨ ਵੇਲੇ ਸਪੀਕਰ ਸਾਹਿਬ ਦੇ ਧਿਆਨ 'ਚ ਮਸਲਾ, ਉਹਨੇ ਫੋਟੋ ਵੀ ਦਿੱਤੀ ਉਹਨਾਂ ਨੇ ਵੀ ਆਹ ਬੰਦੇ ਵਿਧਾਨ ਸਭਾ ਦੇ ਅੰਦਰ ਕੀ ਕਰਦੇ ਨੇ ਬੈਠੇ। ਯਾਨੀ ਉੱਥੇ ਬੈਠਾ ਉਹਨੂੰ ਜਿਹੜੀ ਵਿਧਾਨ ਸਭਾ ਦੀ ਕਾਰਵਾਈ ਸੀ ਅਨਿਕੇਤ ਸਕਸੈਨਾ ਹੀ ਕਰ ਰਿਹਾ ਸੀ। ਉਹਦੀ ਉਹ 6 7 5 6 ਬੰਦੇ ਹੋਰ ਨਾਲ ਬੈਠੇ ਸੀ ਵੀ ਕਿਹਨੂੰ ਦਿਖਾਉਣਾ ਹੈ ਟੀਵੀ ਤੇ, ਕਿਹਨੂੰ ਨਹੀਂ ਦਿਖਾਉਣਾ। ਜਦੋਂ ਵਿਰੋਧੀ ਧਿਰ ਦੇ ਬੋਲਦੇ ਸੀ ਉਦੋਂ ਕੈਮਰਾ ਹੋਰ ਪਾਸੇ ਕਰ ਦਿੰਦੇ ਸੀ, ਜਦੋਂ ਸਰਕਾਰ ਦਾ ਬੋਲਦੇ ਸੀ ਉਦੋਂ ਕੈਮਰਾ ਉਹਨਾਂ ਤੇ ਵੱਜਦਾ ਸੀ। ਉਹ ਅਨਿਕੇਤ ਸਕਸੈਨਾ ਜਿਹੜਾ ਕਰਤਾ ਧਰਤਾ ਸੀ, ਜਿਹੜਾ ਐ ਵੀ ਕਿਹਾ ਗਿਆ ਵੀ ਸੰਜੇ ਸਿੰਘ ਦਾ ਪੀਏ ਵੀ ਰਿਹਾ। ਹੁਣ ਦੇਖੋ 2015 ਤੋਂ ਪੰਜਾਬ 'ਚ ਹੈ ਇਹ ਬੰਦਾ, ਇੰਨੇ ਚਿਰ ਦਾ, ਬਥੇਰੇ ਜਹਾਜ਼ਾਂ ਦੇ ਝੂਟੇ ਲਏ। ਕਹਿੰਦੇ ਨੇ ਵੀ ਜਦੋਂ ਇਹਨੂੰ ਟਰੋਲ ਹੋ ਜਾਂਦਾ ਸੀ, ਮੀਡੀਆ ਤੇ ਟਰੋਲ ਕਰਦੇ ਸੀ ਕਿਸੇ ਵੀ ਗੱਲ ਤੋਂ, ਕਹਿੰਦੇ ਵੀ ਉਦੋਂ ਇਹ ਆਪਦੀ ਸਿਕਿਉਰਿਟੀ ਹੋਰ ਵਧਾ ਲੈਂਦਾ ਸੀ।
ਅੱਛਾ ਜੀ।
ਹਾਂ ਵੀ ਸਿਕਿਉਰਿਟੀ ਬਹੁਤ ਸੀ ਇਹਦੇ ਕੋਲ, ਕੋਠੀ ਮਿਲੀ ਆ ਚੰਡੀਗੜ੍ਹ 'ਚ ਪੂਰੀ ਡਬਲ ਕੋਠੀ, ਗਨਮੈਨ ਸਭ ਸੁੱਖ ਸਹੂਲਤ, ਮੋਟੀਆਂ ਰਕਮਾਂ। ਪਨ ਮੀਡੀਆ ਰਾਹੀਂ ਜਿਹੜੀ ਤਨਖਾਹ ਲੈ ਰਿਹਾ ਹੈ, ਇਹ ਮੋਟੀ ਰਕਮ ਲੱਖਾਂ 'ਚ ਤਨਖਾਹ ਲੈ ਰਿਹਾ ਸੀ ਅਨਿਕੇਤ ਸਕਸੈਨਾ। ਇਹ ਕਹਾਣੀ ਹੈ।
ਠੀਕ ਹੈ ਜੀ ਸਰਪੰਚ ਸਾਹਿਬ, ਧੰਨਵਾਦ ਜੀ, ਤੁਸੀਂ ਸਾਡੇ ਨਾਲ ਜੁੜ ਜਾਂਦੇ ਹੋ। ਦਰਸ਼ਕਾਂ ਨੂੰ ਬੇਨਤੀ ਹੈ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ ਸਰਪੰਚ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।